ਉਹਨਾਂ ਵੱਲੋਂ ਅੱਜ ਆ ਜਿਹੜੀਆਂ ਬੀਬੀਆਂ ਸਾਡੀਆਂ ਲੰਗਰ ਦੀ ਸੇਵਾ ਕਰਦੀਆਂ, ਉਹਨਾਂ ਨੂੰ ਲੋਹੜੀ ਵਜੋਂ ਦਿੱਤੇ ਜਾਣੇ ਆ ਗਿਫਟ।
ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੇ YouTube channel, Facebook page ਦੇ ਉੱਤੇ। ਤੁਸੀਂ ਜਾਣਦੇ ਹੋ ਵੀ ਆਪਾਂ ਬੱਕਰੀਆਂ ਦੀਆਂ ਮੰਡੀਆਂ ਦੀ ਲਗਾਤਾਰ ਵੀਡੀਓ ਪਾਉਂਦੇ ਰਹੇ ਨੇ। ਅੱਜ ਮੁੱਲਾਪੁਰ ਬੱਕਰੀਆਂ ਦੀ ਮੰਡੀ, ਜਿੱਥੇ ਕਿ ਹਰ ਵਾਰੀ ਹਰ ਵਾਰੀ ਕੁਛ ਨਾ ਕੁਛ ਮਤਲਬ ਕਿ ਵੱਖਰਾ ਹੁੰਦਾ ਹੀ ਰਹਿੰਦਾ ਹੈਗਾ, ਠੀਕ ਹੈ। ਉਹਦੀ ਬਾਬਤ ਅੱਜ ਆਪਾਂ ਵੀਡੀਓ ਵੀ ਪਾ ਰਾਂਗੇ। ਲੋਹੜੀ ਦਾ ਵੀ ਦਿਨ ਸੀ, ਮੰਡੀ ਵੀ ਅੱਜ ਉਸੇ ਦਿਨ ਦੇ ਵਿੱਚ ਆ ਗਈ। ਬਾਕੀ ਪੂਰੀ ਗੱਲਬਾਤ ਆਪਾਂ ਨੂੰ ਬਾਬਾ ਸੁਰਿੰਦਰ ਸਿੰਘ ਜੀ ਖਾਲਸਾ ਹੀ ਦੱਸਣਗੇ, ਮੰਡੀ ਦੇ ਓਨਰ ਨੇ ਜਿਹੜੇ। ਦੱਸਿਓ ਬਾਬਾ ਜੀ।
ਹਾਂਜੀ, ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ, ਜਿੰਨੇ ਵੀ ਚੈਨਲ ਵਾਲੇ ਵੀਰ ਨੇ ਸਾਰਿਆਂ ਦੇ ਧੰਨਵਾਦ ਕਰਦੇ ਆ, ਕਿਉਂਕਿ ਚਾਰ ਪੰਜ ਵੀਰ ਨੇ ਚੈਨਲ ਵਾਲੇ, ਕਿਸੇ ਇੱਕ ਦਾ ਨਾਂ ਲਵਾਂਗੇ ਤਾਂ ਦੂਜਾ ਗੁੱਸੇ ਹੋ ਜਾਂਦਾ। ਇਸ ਲਈ ਅਸੀਂ ਸਾਰਿਆਂ ਦੇ ਧੰਨਵਾਦ ਕਰਦੇ ਆ, ਜਿੰਨੇ ਵੀ ਵੀਰ ਦੇਖਦੇ ਨੇ ਉਹਨਾਂ ਦਾ ਵੀ ਧੰਨਵਾਦ। ਤੇ ਨਾਲ ਦੀ ਨਾਲ ਬੇਨਤੀ ਕਰਦੇ ਆ ਵੀਰੇ, ਮੁੱਲਾਪੁਰ ਦੀ Bakra Mandi ਤੇ ਖੜੇ ਆ, ਜਿੱਥੇ ਕਿ ਆਪਦੇ ਕਿਰਤ ਦੇ ਨਾਲ ਨਾਲ ਲੋਕ ਭਲਾਈ ਦੇ, ਲੋਕ ਸਮਾਜ ਦੇ ਕੰਮ ਵੀ ਕੀਤੇ ਜਾਂਦੇ ਨੇ। ਤੇ ਜਿੱਦਾਂ ਹਰ ਮੰਡੀ ਦੇ ਉੱਤੇ ਕੋਈ ਨਾ ਕੋਈ ਕਿਸੇ ਨਾ ਕਿਸੇ ਨੂੰ ਗਿਫਟ ਦਿੱਤੇ ਜਾਂਦੇ ਆ, ਜਿੱਦਾਂ ਕਿਸੇ ਨੂੰ ਬੂਟ ਦੇਤੇ ਜਾਂ ਕਿਸੇ ਨੂੰ ਕੋਟੀਆਂ ਵੰਡਤੀਆਂ ਜਾਂ ਕੋਈ ਹੋਰ ਕਿਸੇ ਦੀ ਹੈਲਪ ਕਰਤੀ, ਕਿਸੇ ਗਰੀਬ ਨੂੰ ਮਾਇਕ ਸਹਾਇਤਾ ਕੀਤੀ ਆ, ਚਾਹੇ ਭਾਵੇਂ ਸਾਡੇ ਐਨ ਆਰ ਆਈ ਵੀਰ ਨੇ, ਭਾਵੇਂ ਕਿ ਸਾਡੇ ਪਾਲੀ ਤੇ ਵਪਾਰੀ ਵੀਰ ਨੇ। ਉਸੇ ਤਰ੍ਹਾਂ ਸਾਡੇ ਮੇਜਰ ਸਿੰਘ ਜੀ ਭਲਵਾਨ ਕਿ ਜਿਹੜੇ ਜ਼ਿਲ੍ਹਾ ਪਟਿਆਲੇ ਚੋਂ ਆਉਂਦੇ ਨੇ, ਉਹਨਾਂ ਵੱਲੋਂ ਅੱਜ ਆ ਜਿਹੜੀਆਂ ਬੀਬੀਆਂ ਸਾਡੀਆਂ ਲੰਗਰ ਦੀ ਸੇਵਾ ਕਰਦੀਆਂ, ਉਹਨਾਂ ਨੂੰ ਲੋਹੜੀ ਵਜੋਂ ਦਿੱਤੇ ਜਾਣੇ ਆ ਗਿਫਟ। ਤੇ ਸਾਰੀਆਂ ਬੀਬੀਆਂ ਦਾ ਧੰਨਵਾਦ ਆ। ਤੇ ਨਾਲ ਹੀ ਮੇਜਰ ਸਿੰਘ ਜੀ ਭਲਵਾਨ ਸਾਡੇ, ਇਹਨਾਂ ਦਾ ਧੰਨਵਾਦ। ਬੀਬੀਆਂ ਆ ਜਾਓ ਜੀ, ਨੇੜੇ ਆਈ ਚੱਲੋ ਯਕੋ ਨਾ, ਕਿਉਂਕਿ ਇਹਨਾਂ ਦੀ ਬਦੌਲਤ ਹੀ ਆਪਾਂ ਪੇਟ ਭਰਦੇ ਆ ਜੀ। ਜੇ ਬੀਬੀਆਂ ਆ ਕੇ ਹੱਥ ਫੂਕਦੀਆਂ, ਭਾਵੇਂ ਕਿ ਆਪਾਂ ਇਹਨਾਂ ਨੂੰ ਕਿੰਨੀ ਕੁ ਕਿਤੇ ਸੌ ਦੋ ਸੌ ਰੁਪਈਆ ਦਿਹਾੜੀ ਵੀਰੇ, ਕੋਈ ਜ਼ਿਆਦਾ ਨਹੀਂ ਹੁੰਦੀ, ਪਰ ਇਹ ਬੀਬੀਆਂ ਦੀ ਬਦੌਲਤ ਹੀ ਆਪਾਂ ਸਾਰੇ ਲੰਗਰ ਪਾਣੀ ਛਕਦੇ ਆ। ਇਹਨਾਂ ਸਾਰਿਆਂ ਦਾ ਹੀ ਧੰਨਵਾਦ। ਤੇ ਨਾਲ ਹੀ ਸਾਡੇ ਜਿਹੜੇ ਇੱਥੇ ਚਾਹ ਪਾਣੀ ਬਣਾਉਂਦੇ ਨੇ, ਉਹਨਾਂ ਦਾ ਵੀ ਧੰਨਵਾਦ।
ਇਹ ਅੱਜ ਲੋਹੜੀ ਵੰਡੀ ਜਾ ਰਹੀ ਹੈ ਜੀ।
ਹਾਂਜੀ ਹਾਂਜੀ, ਇਹ ਲੋਹੜੀ ਦੇ ਇਹਨਾਂ ਨੂੰ ਮੇਜਰ ਸਿੰਘ ਜੀ ਵੱਲੋਂ ਗਿਫਟ ਦਿੱਤੇ ਗਏ ਨੇ।
ਹੂੰ।
ਤੇ ਇਹ ਇਹਨਾਂ ਦਾ ਗਰੁੱਪ ਹੀ ਆ ਜੀ ਇਹ, ਤੇ ਕਰਦੇ ਨੇ ਵੀ ਜਲਦੀ ਆ ਜਾਓ ਬਈ, ਭੱਜ ਕੇ ਦੋਨੇ ਆ ਜਾਓ, ਮੰਗੇ ਤੂੰ ਵੀ ਆ ਜਾ। ਇਹ ਵੀਰ ਆ ਸਾਡੇ ਪਾਣੀ ਦੀ ਸੇਵਾ ਕਰਦਾ ਜੀ, ਤੇ ਇਹਨਾਂ ਵੱਲੋਂ ਇਹ ਸਾਰੇ ਵੀਰਾਂ ਨੂੰ ਦਿੱਤੇ ਗਏ ਆ ਗਿਫਟ। ਤੇ ਅਰਦਾਸ ਬੇਨਤੀ ਕਰਦੇ ਆ ਕਿ ਜਿਸ ਤਰ੍ਹਾਂ ਇਹ ਵੀਰ ਆਪਣੀ ਕਿਰਤ ਨੂੰ ਸਫਰੀ ਕਰਦਾ ਵਾ, ਦਸਾਂ ਨੌਆਂ ਦੀ ਕਮਾਈ ਚੋਂ ਦਸੌਂਧ ਕੱਢ ਕੇ ਕੁਛ ਨਾ ਕੁਛ ਗਰੀਬ ਪਰਿਵਾਰਾਂ ਵਿੱਚ ਵੰਡਦਾ, ਤੇ ਮਹਾਰਾਜ ਇਹਨੂੰ ਚੜ੍ਹਦੀਆਂ ਕਲਾ ਵਿੱਚ ਰੱਖਣ। ਮੁੱਲਾਪੁਰ ਮੰਡੀ ਮੰਡੀ ਦੀ ਕਮੇਟੀ ਬੰਨਿਓ ਤੇ ਜਿੰਨੇ ਪਾਲੀ ਤੇ ਵਪਾਰੀ ਵੀਰ ਨੇ, ਉਹਨਾਂ ਸਾਰੇ ਬੰਨਿਓ ਮੇਜਰ ਸਿੰਘ ਜੀ ਭਲਵਾਨ ਜੀ ਦਾ ਬਹੁਤ ਬਹੁਤ ਧੰਨਵਾਦ। ਗੁਰੂ ਮਹਾਰਾਜ ਚੜ੍ਹਦੀਆਂ ਕਲਾ ਵਿੱਚ ਰੱਖੇ। ਇਸੇ ਤਰ੍ਹਾਂ ਹੀ ਬੇਨਤੀ ਕਰਦੇ ਆ ਕਿ ਹਰ ਸ਼ਨੀਵਾਰ ਨੂੰ ਪਹੁੰਚਿਆ ਕਰੋ। ਬਹੁਤ ਬਹੁਤ ਧੰਨਵਾਦ ਆ ਜੀ ਮੇਜਰ ਸਿੰਘ ਜੀ ਭਲਵਾਨ।
ਤੇ ਇਹਨਾਂ ਦਾ ਜਿਨ੍ਹਾਂ ਨੇ ਇੰਨਾ ਖਰਚਾ ਕੀਤਾ, ਜੋ ਆਪਣੀ ਕਿਰਤ ਕਮਾਈ ਨੂੰ ਸਫਲਿਆ ਕਰਦੇ ਨੇ, ਬਹੁਤ ਬਹੁਤ ਧੰਨਵਾਦ। ਹਰ ਮੰਡੀ ਤੇ ਆਇਆ ਕਰੋ ਜੀ, ਇਹ ਮੰਡੀ ਸ਼ਨੀਵਾਰ ਨੂੰ ਪੱਕੀ ਲੱਗਦੀ ਆ। ਇਹ ਪੱਕੀ ਮੈਂ ਇਸ ਕਰਕੇ ਕਹਿ ਰਿਹਾ, ਕਈ ਵੀਰਾਂ ਦੇ ਸਾਨੂੰ ਫੋਨ ਆਉਂਦੇ ਆ ਸ਼ਨੀਵਾਰ ਨੂੰ ਜਾਂ ਸ਼ਨੀਵਾਰ ਤੋਂ ਇੱਕ ਦਿਨ ਅੱਗੋਂ ਵੀ ਬਾਬਾ ਜੀ ਮੰਡੀ ਲੱਗੂਗੀ। ਬਾਈ ਜੀ ਇਹ ਰੈਗੂਲਰ ਪੱਕੀ ਮੰਡੀ ਆ, ਭਾਵੇਂ ਕਿ ਖੁਸ਼ੀ ਗਮੀ ਦੇ ਮੌਕੇ ਆਉਂਦੇ ਰਹਿੰਦੇ ਨੇ। ਤੇ ਦਸ ਦੇ ਉੱਪਰ ਵੀ ਗਮੀ ਦਾ ਮਾਹੌਲ ਚੱਲ ਰਿਹਾ ਵਾ, ਕਿਉਂਕਿ ਸਾਡੀ ਮੇਰੀ ਭੈਣ ਦੀ ਡੈਥ ਹੋ ਗਈ ਪਿਛਲੇ ਥੋੜ੍ਹੇ ਦਿਨ ਪਹਿਲਾਂ, ਸੋਲਾਂ ਤਰੀਕ ਦਾ ਭੋਗ ਆ ਪਿੰਡ ਨਾਰੰਗਵਾਲ, ਪਰ ਫਿਰ ਵੀ ਮੈਂ ਮੰਡੀ ਦੇ ਉੱਪਰ ਹਾਜ਼ਰੀ ਲਵਾਉਣ ਆਇਆ ਵਾਂ। ਤੇ ਇਸ ਲਈ ਮੈਂ ਪ੍ਰਧਾਨ ਜੀ ਦਾ ਧੰਨਵਾਦ ਕਰਦਾ, ਬੀਬੀਆਂ ਭੈਣਾਂ ਦਾ ਧੰਨਵਾਦ ਆ, ਸੇਵਾਦਾਰ ਵੀਰਾਂ ਦਾ ਧੰਨਵਾਦ ਤੇ ਜਿੰਨੇ ਵੀ ਚੈਨਲ ਵਾਲੇ ਵੀਰ ਨੇ ਸਾਰਿਆਂ ਦਾ ਧੰਨਵਾਦ, ਪਾਲੀ ਤੇ ਵਪਾਰੀ ਵੀਰਾਂ ਦਾ ਧੰਨਵਾਦ ਜਿਹੜੇ ਇੰਨੀ ਠੰਡ ਹੋਣ ਦੇ ਬਾਵਜੂਦ ਵੀ ਮੰਡੀ ਦੇ ਵਿੱਚ ਪਹੁੰਚੇ ਨੇ ਕਾਫੀ ਭਾਰੀ ਗਿਣਤੀ ਵਿੱਚ। ਸਾਨੂੰ ਆਸ ਨਹੀਂ ਸੀ ਸਵੇਰੇ ਗਿਆਰਾਂ ਵਜੇ ਤੱਕ ਵੀ ਮੰਡੀ ਭਰੂਗੀ, ਪਰ ਬਾਰਾਂ ਵਜੇ ਨੂੰ ਪੂਰੀਆਂ ਰੌਣਕਾਂ ਲੱਗ ਗਈਆਂ। ਬਾਹਰੋਂ ਵਪਾਰੀ ਵੀਰ ਆ ਜਿਹੜੇ ਮਹਾਰਾਸ਼ਟਰ ਤੋਂ ਆਏ ਨੇ, ਉਹਨਾਂ ਦਾ ਵੀ ਧੰਨਵਾਦ। ਹਿਮਾਚਲ ਵਾਲੀਆਂ ਦੋ ਤਿੰਨ ਪਾਰਟੀਆਂ ਜਿਹੜੇ ਵੀਰ ਆਏ ਨੇ, ਉਹਨਾਂ ਦਾ ਧੰਨਵਾਦ। ਲੁਧਿਆਣੇ ਤੋਂ ਜਿਹੜੇ ਵੀਰ ਆਉਂਦੇ ਨੇ ਹਰ ਮੰਡੀ ਤੇ, ਉਹਨਾਂ ਦਾ ਵੀ ਧੰਨਵਾਦ। ਬਹੁਤ ਬਹੁਤ ਧੰਨਵਾਦ। ਜਰੂਰ ਪਹੁੰਚਿਆ ਕਰੋ ਜੀ ਹਰ ਸ਼ਨੀਵਾਰ ਨੂੰ ਪਿੰਡ ਮੁੱਲਾਪੁਰ, ਜ਼ਿਲ੍ਹਾ ਲੁਧਿਆਣਾ,
ਇਹ ਲੱਗਦੀ ਆ ਜੀ ਮੰਡੀ ਇੱਧਰ ਆਪਣੀ ਰੋਡ ਤਲਵੰਡੀ ਰੋਡ ਤੇ।
ਤਲਵੰਡੀ ਰੋਡ ਤੇ ਜੀ।
ਵੱਧ ਤੋਂ ਵੱਧ ਵੀਰੇ ਮਾਲ ਖਰੀਦਣ ਵਾਲੇ ਤੇ ਵੇਚਣ ਵਾਲੇ ਵੀਰ ਵੱਧ ਤੋਂ ਵੱਧ ਪਹੁੰਚੋ।
ਹਾਂਜੀ,
ਜਿੰਨਾ ਵੀ ਵਪਾਰੀ ਆ ਮਹਾਰਾਸ਼ਟਰ, ਐਮਪੀ, ਗੁਜਰਾਤ, ਬੰਬੇ ਦਾ ਜਿੰਨਾ ਵੀ ਵਪਾਰੀ ਆ ਉਰੇ ਪਹੁੰਚ ਰਿਹਾ। ਵੱਧ ਤੋਂ ਵੱਧ ਬਾਈ ਖਰੀਦਣ ਵਾਲੇ ਤੇ ਵੇਚਣ ਵਾਲਾ ਪਹੁੰਚੋ। ਮਾਲ ਉਰੇ ਬਹੁਤ ਏ ਵਨ ਕੁਆਲਿਟੀ ਦਾ ਆਉਂਦਾ। ਬਾਕੀ ਜਿਹੜਾ ਜਿੰਨਾ ਕੁ ਸਾਤੋਂ ਹੁੰਦਾ ਬਾਈ ਸਾਡੀ ਕਮੇਟੀ ਤੋਂ ਅਸੀਂ ਉਹਨਾਂ ਕੁ ਕਰਦੇ ਰਹਿੰਦੇ ਆ। ਜਿੰਨੇ ਕੁ ਜੋਗਰੇ ਹੈਗੇ ਅਸੀਂ ਕਰਦੇ ਰਵਾਂਗੇ ਤੇ ਕਰਦੇ ਆਏ ਆ ਤੇ ਕਰਦੇ ਰਵਾਂਗੇ। ਜਿੰਨਾ ਕੁ ਵੀ ਸਾਤੋਂ ਹੋਊਗਾ, ਗਰੀਬ ਦੀ ਜਿੰਨੀ ਕੁ ਹੈਲਪ ਹੋਊਗੀ ਅਸੀਂ ਜ਼ਰੂਰ ਕਰਾਂਗੇ। ਇੱਕ ਅਸੀਂ ਨੇ ਪਹਿਲਾਂ ਬੋਲਿਆ ਸੀਗਾ ਮੁੱਲਾਪੁਰ ਇਸੇ ਮੰਡੀ ਦੇ ਉੱਤੇ ਵੀ ਇੱਕ ਬੰਦੇ ਨੂੰ ਪੱਠ ਦੇਣੀ ਆ, ਠੀਕ ਆ ਨਾ, ਉਹ ਅਸੀਂ ਪੱਠ ਦਵਾਂਗੇ ਕੁਛ ਦਿਨਾਂ, ਅਗਲੇ ਸ਼ਨੀਵਾਰ ਤੇ ਅਸੀਂ ਅਨਾਉਂਸ ਕਰਾਂਗੇ ਵੀ ਉਹ ਕਿੱਦਣ ਦੇਣੀ ਆ।
ਉਹ ਗਿਆਰਾਂ ਤੇ ਬਾਰਾਂ ਨੂੰ।
ਗਰੀਬ ਪਰਿਵਾਰ ਆ ਇੱਕ, ਉਹਨੂੰ ਇਹ ਸਾਡੇ ਸਾਡੀ ਟੀਮ ਵੱਲੋਂ ਹੀ ਉਹਨੂੰ ਬੰਦੇ ਨੂੰ ਇੱਕ ਪੱਠ ਅਸੀਂ ਫ੍ਰੀ ਦੇਵਾਂਗੇ। ਤੁਹਾਡੇ ਵੀਡੀਓ ਦੀ ਮਾਧਿਅਮ ਰਾਹੀਂ ਅਸੀਂ ਤੁਹਾਨੂੰ ਅਪੀਲ ਕਰਦੇ ਹਾਂ ਵੀ ਅਸੀਂ ਗਰੀਬ ਪਰਿਵਾਰਾਂ ਦੀ ਜਿੰਨੀ ਕੁ ਵੀ ਹੈਲਪ ਹੋਊਗੀ ਅਸੀਂ ਜ਼ਰੂਰ ਕਰਾਂਗੇ, ਜਿੰਨੇ ਕੁ ਜੋਗਰੇ ਹੈਗੇ ਆ।
ਬਾਕੀ ਅਸੀਂ ਪਹਿਲਾਂ ਵੀ ਦੱਸਿਆ ਸੀਗਾ, ਇੱਕ ਸਪੈਸ਼ਲ ਵੀਡੀਓ ਵੀ ਬਣਾਈ ਗਈ ਆ, ਹੁਣ ਚਾਰੇ ਪੰਜੇ ਚੈਨਲ ਖੜੇ ਨੇ। ਅਸੀਂ ਤੁਹਾਨੂੰ ਦੱਸ ਦਈਏ ਕਿ ਜਿਹੜੀ ਆਉਣ ਵਾਲੀ ਮੰਡੀ ਆ ਫਰਵਰੀ ਮਹੀਨੇ ਦੀ ਦਸ ਤਰੀਕ ਨੂੰ ਆਉਣੀ ਆ, ਜਿਹੜੀ ਫਰਵਰੀ ਮਹੀਨੇ ਚ ਆ। ਉਦੋਂ ਪਹਿਲਾਂ ਵੀ ਮੰਡੀਆਂ ਕਈ ਆਉਣੀਆਂ ਨੇ, ਜਿੱਦਾਂ ਹੁਣ ਵੀਹ ਤਰੀਕ ਨੂੰ ਆਊਗੀ, ਫਿਰ ਤਿੰਨ ਤਰੀਕ ਨੂੰ ਆਊਗੀ, ਫਿਰ ਉਸ ਤੋਂ ਬਾਅਦ ਦਸ ਫਰਵਰੀ ਨੂੰ ਆਊਗੀ। ਗਿਆਰਾਂ ਤੇ ਬਾਰਾਂ ਫਰਵਰੀ ਦਾ ਵੀਰੇ ਟ੍ਰੇਨਿੰਗ ਕੈਂਪ ਆ ਮੁੱਲਾਪੁਰ ਮੰਡੀ ਦੇ ਵਿੱਚ ਹੀ ਰੱਖਿਆ ਜਾਊਗਾ, ਭਾਵੇਂ ਕਿ ਅਸੀਂ ਕਿਸੇ ਦੇ ਘਰੇ ਰੱਖੀਏ। ਜਿਹੜੇ ਵੀ ਵੀਰ ਨੇ ਉਹ ਟ੍ਰੇਨਿੰਗ ਕੈਂਪ ਦੇ ਵਿੱਚ ਟ੍ਰੇਨਿੰਗ ਲੈਣੀ ਆ ਬੱਕਰੀਆਂ ਪਾਲਣ ਦੀ, ਵੀ ਬੱਕਰੀ ਕਿਸ ਤਰ੍ਹਾਂ ਦੇ ਨਾਲ ਮੈਂ ਰੱਖਾਂ, ਕਿਹੋ ਜਿਹੀ ਬੱਕਰੀ ਲਈਏ, ਕਿਹੜੀ ਲਾਈਨ ਫੜੀਏ, ਵਪਾਰ ਲਾਈਨ ਫੜੀਏ ਕਿ ਜਾਂ ਅਸੀਂ ਸੇਲ ਪਰਚੇਜ ਦਾ ਕੰਮ ਕਰਨਾ ਵਾ, ਜਾਂ ਅਸੀਂ ਦੁੱਧ 'ਤੇ ਕੰਮ ਕਰਨਾ, ਜਾਂ ਅਸੀਂ ਮਾਸ 'ਤੇ ਕੰਮ ਕਰਨਾ ਵਾ, ਜਾਂ ਅਸੀਂ ਬਰੀਡਿੰਗ 'ਤੇ ਕੰਮ ਕਰਨਾ। ਉਹ ਸਾਰੀਆਂ ਗੱਲਾਂ ਤੁਹਾਨੂੰ ਦੱਸੀਆਂ ਜਾਣਗੀਆਂ ਕੈਂਪ ਦੇ ਵਿੱਚ। ਬੱਕਰੀ ਕਿਹੋ ਜਿਹੀ ਲੈਣੀ ਆ, ਉਹਨੂੰ ਕਿਵੇਂ ਸਾਂਭਣਾ, ਕਿੱਦਾਂ ਨੀਰਾ ਪਾਉਣਾ, ਕਿੰਨੀ ਖੁਰਾਕ ਪਾਉਣੀ ਆ, ਵੈਕਸੀਨ ਕਿਵੇਂ ਲਾਉਣੀ ਆ, ਕਿਹੜੀ ਰੁੱਤ ਵਿੱਚ ਕਿੱਦਾਂ ਦੀ ਵੈਕਸੀਨ ਕਰਨੀ ਆ, ਕਿਵੇਂ ਡੀਫਾਰਮ ਕਰਨਾ ਜਾਨਵਰ ਨੂੰ, ਉਹ ਸਾਰੀਆਂ ਗੱਲਾਂ ਗਿਆਰਾਂ ਤੇ ਬਾਰਾਂ ਤਰੀਕ ਦਿਨ ਐਤਵਾਰ ਤੇ ਸੋਮਵਾਰ ਨੂੰ ਦੋ ਹਜ਼ਾਰ ਚੌਵੀ ਫਰਵਰੀ ਮਹੀਨੇ ਦੀ ਗਿਆਰਾਂ ਤੇ ਬਾਰਾਂ ਤਰੀਕ ਨੂੰ ਮੁੱਲਾਪੁਰ ਵਿੱਚ ਕੈਂਪ ਲੱਗੂਗਾ, ਜਿਹਦੀ ਫੀਸ ਆ ਵੀਰੇ ਚਾਰ ਹਜ਼ਾਰ ਰੁਪਈਆ। ਸਿਰਫ ਪੰਜਾਹ ਸੀਟਾਂ ਰੱਖੀਆਂ ਨੇ ਰਕਬਾ, ਅਸੀਂ ਪੰਜਾਹ ਸੀਟਾਂ ਤੱਕ ਹੀ ਸੀਮਿਤ ਰੱਖਾਂਗੇ। ਜਿਹੜੇ ਹਿਮਾਚਲ, ਹਰਿਆਣਾ ਤੇ ਰਾਜਸਥਾਨ, ਇਹਨਾਂ ਵੀਰਾਂ ਲਈ ਸਪੈਸ਼ਲ ਸੀਟਾਂ ਰੱਖੀਆਂ ਜਾਣਗੀਆਂ, ਕਿਉਂਕਿ ਜਿਹੜੇ ਸਾਡੇ ਕੋਲੇ ਮਾਹਰ ਬੱਕਰੀਆਂ ਦੇ, ਜਿਨ੍ਹਾਂ ਦੇ ਕੋਲੇ ਆਪਦੇ ਕੋਲੇ ਪੰਜ ਪੰਜ ਸੌ ਬੱਕਰੀ ਰੱਖ ਕੇ ਤਜਰਬਾ ਕੀਤਾ, ਹੱਥੀਂ ਪ੍ਰੈਕਟੀਕਲ ਕਰਕੇ, ਉਹ ਵੀਰਾਂ ਦੇ ਨਾਲ ਤੁਹਾਡੇ ਸਾਹਮਣੇ ਸੁਝਾਅ ਦਿੱਤੇ ਜਾਣਗੇ ਵੀ ਕਿਵੇਂ ਬੱਕਰੀ ਦੇ ਕਿੱਤੇ ਤੋਂ ਤੁਸੀਂ ਕਾਮਯਾਬ ਹੋ ਸਕਦੇ ਹੋ। ਇਸ ਲਈ ਇਹ ਵੀ ਸਾਰੀ ਜਾਣਕਾਰੀ ਪ੍ਰਾਪਤ ਕਰਨ ਲਈ ਜਿਹੜੇ ਵੀਰਾਂ ਨੇ ਵੀ ਇਸ ਕੈਂਪ ਦੇ ਵਿੱਚ ਆਉਣਾ ਵਾ, ਉਹ ਸਾਡੇ ਨਾਲ ਸੰਪਰਕ ਕਰਨ, ਆਪਣੀ ਰਜਿਸਟ੍ਰੇਸ਼ਨ ਕਰਵਾ ਲੈਣ। ਇੱਕ ਹਜ਼ਾਰ ਰੁਪਈਆ ਆਨਲਾਈਨ ਸਾਨੂੰ ਭੇਜਣਾ ਪਵੇਗਾ ਉਹਨਾਂ ਨੂੰ, ਬਾਕੀ ਜਿਹੜੀ ਫੀਸ ਆ ਉਹ ਆ ਕੇ ਸਾਨੂੰ ਦੇ ਸਕਦੇ ਨੇ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਮੁੱਲਾਪੁਰ Bakra Mandi ਕਮੇਟੀ ਬੰਨਿਓ ਤੇ ਸਾਰੇ ਪਾਲੀ ਤੇ ਵਪਾਰੀ ਵੀਰਾਂ ਬੰਨਿਓ ਬਹੁਤ ਬਹੁਤ ਧੰਨਵਾਦ। ਜੀ ਆਇਆਂ ਨੂੰ, ਸਾਰੇ ਵੀਰਾਂ ਨੂੰ ਬਹੁਤ ਬਹੁਤ ਧੰਨਵਾਦ।